ਸ਼ੁਭ ਨਾਮ ਕੀ ਹੈ ਜੀ?
ਰਣਜੀਤ ਸਿੰਘ ਜੀ।
ਰਣਜੀਤ ਜੀ, ਅੱਜ ਤੁਹਾਡੀ ਅ, ਕਹਿੰਦੇ ਆ ਕਿ ਰੱਖੜੀ ਤੋਂ ਪਹਿਲਾਂ ਗੱਡੀ ਮਿਲ ਗਈ।
ਗੱਡੀ ਮਿਲੀ ਹੈ, ਕਿੰਨੇ ਚ ਗੱਡੀ ਮਿਲੀ ਹੈ ਇਹ?
ਸਾਢੇ ਬਾਰਾਂ ਸੌ।
ਸਾਢੇ ਬਾਰਾਂ ਸੌ ਕੀ ਸਾਢੇ ਬਾਰਾਂ ਸੌ ਦਾ ਤੇਲ ਪਵਾਈ, ਕੂਪਨ ਪਾਇਆ ਸੀ?
ਹਾਂਜੀ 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 ਸਰ, ਕੂਪਨ ਕੂਪਨ ਪਵਾਇਆ ਸੀ ਸਰ, ਸਾਢੇ ਬਾਰਾਂ ਸੌ ਦਾ ਤੇਲ ਪਵਾਇਆ ਸੀਗਾ, ਉਹ 'ਚ ਫਿਰ ਕੂਪਨ ਪਾਇਆ ਸੀ।
ਬੋਲ ਕੇ
ਇਹਨਾਂ ਨੂੰ ਪੁੱਛਿਆ ਵੀ ਇਹ ਸਕੀਮ ਕਿੱਦਾਂ ਦੀ ਹੈ, ਕਹਿੰਦੇ ਬਹੁਤ ਵਧੀਆ। ਮੈਂ ਫਿਰ ਕੂਪਨ ਪਾਤਾ ਸੀਗਾ ਜੀ।
ਹੁਣ ਮਾਲਕ ਬਣ ਗਏ ਹੋ ਸਾਢੇ ਬਾਰਾਂ ਸੌ ਰੁਪਏ ਦੀ ਦੇ ਨਾਲ ਗੱਡੀ ਮਹਿੰਗੀ ਜਿਹੜੀ ਦਸ ਲੱਖ ਵਾਲੀ ਗੱਡੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕੰਪਨੀ।
ਉਮੀਦ ਹੀ ਸੀ ਸਰ ਵੀ ਨਿਕਲੂਗਾ ਕੁਛ ਨਾ ਕੁਛ।
ਅੱਛਾ, ਉਮੀਦ ਸੀਗਾ ਕੁਛ ਨਿਕਲੂਗਾ।
ਹਾਂਜੀ, ਇੰਡੀਅਨ ਆਇਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇਹ ਵਧੀਆ ਸਕੀਮ ਚਲਾਈ ਹੈ ਜੀ।
ਅੱਛਾ ਜੀ, ਕਦੋਂ ਤੁਹਾਨੂੰ ਦੱਸਿਆ ਵਾ, ਕਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਹਾਡੀ ਕਾਰ ਨਿਕਲੀ ਹੈ?
ਹਾਂਜੀ, ਸਾਨੂੰ ਮੋਬਾਇਲ 'ਤੇ ਕਾਲ ਆਈ ਸੀ ਸਰ।
ਅੱਛਾ, ਤੇ ਇੱਕ ਯਕੀਨ ਹੋ ਗਿਆ ਸੀਗਾ?
ਹਾਂਜੀ ਹਾਂਜੀ,
ਤੇ ਕਿੰਨੀ ਕੁ ਖੁਸ਼ੀ ਹੋਈ ਸੀਗੀ?
ਬਹੁਤ ਜ਼ਿਆਦਾ ਜੀ।
ਪਰਿਵਾਰਕ ਮੈਂਬਰ ਨਾਲ ਕੌਣ ਕੌਣ ਆਏ ਹੋਏ ਨੇ?
ਪਰਿਵਾਰਕ ਮੈਂਬਰ ਤਾਂ ਕੋਈ ਨਹੀਂ ਆਇਆ, ਮੇਰੀ ਮਦਰ ਹੋਸਪਿਟਲ ਦਾਖਲ ਆ ਜੀ।
ਲੱਗਦਾ ਹੈ ਖੁਸ਼ੀ ਆ, ਗੱਡੀ ਕਾਰ ਜਿਹੜੀ ਆ।
ਹਾਂਜੀ ਹਾਂਜੀ, ਪੂਰੀ ਖੁਸ਼ੀ ਆ ਜੀ।
ਰੱਖੜੀ ਤੋਂ ਪਹਿਲਾਂ ਗਿਫਟ, ਰੱਖੜੀ ਤੋਂ ਪਹਿਲਾਂ ਗਿਫਟ ਮਿਲ ਗਿਆ।
ਹਾਂਜੀ ਹਾਂਜੀ ਹਾਂਜੀ।
ਆਜੋ ਮੜਾ, ਬਸ ਨੰਬਰ ਲਿਖਾ ਦਿਓ ਪਹਿਲਾਂ ਨੰਬਰ।
ਸਾਹਮਣੇ ਰਿਜ਼ਲਟ ਹੈ। ਅੱਗੇ ਹੀ ਕਾਰ ਨਿਕਲਦੀ ਆ, ਉਹਦੇ ਵਿੱਚ ਕਿਸੇ ਦੇ ਕਾਗਜ਼ਾਂ ਦੇ ਪੈਸੇ ਦੇ ਦਿਓ, ਕਿਸੇ ਕੁਛ ਪੈਸੇ ਦੇ ਦਿਓ, ਅੱਧੇ ਪੈਸੇ ਤੁਸੀਂ ਪਾ ਦਿਓ, ਟੈਕਸ ਦੇ ਦਿਓ, ਆਰਸੀ ਤੁਸੀਂ ਬਣਵਾ ਦਿਓ। ਸਿੰਗਲ ਪੈਨੀ ਨਹੀਂ ਲਈ ਗਈ, ਇਹ ਤੁਹਾਡੇ ਸਾਹਮਣੇ ਖੜੇ ਨੇ। ਤੇ ਬੜੀ ਵੱਡੀ ਗੱਲ ਹੈ, ਸਿੰਗਲ ਪੈਨੀ ਕਸਟਮਰ ਕੋਲੋਂ ਨਹੀਂ ਲਈ ਗਈ। ਇੱਥੇ ਬੁਲਾ ਕੇ ਜਿਹੜਾ ਮਾਨ ਦਿੱਤਾ ਤੇ ਗੱਡੀ ਨਾਲ ਦਿੱਤੀ ਹੈਗੀ ਹੈ। ਤੇ ਰੱਖੜੀ ਤੋਂ ਪਹਿਲਾਂ ਇਹਨਾਂ ਨੂੰ ਇੱਕ ਵਧਾਈ ਦਾ ਬੜਾ ਵਧੀਆ ਮੌਕਾ ਮਿਲਿਆ।
ਲੋਕਾਂ ਨੂੰ ਕੀ ਅਪੀਲ, ਜਿਹੜੇ ਕੂਪਨ ਪਾਣੇ ਕਿੰਨੇ ਕੁ ਦੇ?
ਇੰਡੀਅਨ ਆਇਲ देश की अग्रणी कंपनी है और अ, हम लोग हमेशा अपार्ट फ्रॉम the business ये कोशिश करते हैं कि ग्राहक को कैसे और एडिशनल बेनिफिट दिया जाए। इसी कड़ी में ये स्कीम एक हमने न्यू ईयर धमाका के रूप में लाए थे। जनवरी से लेके मार्च तक ये स्कीम थी, जिसमें कि सोलह गाड़ियां हम लोगों ने दी थी, हर स्टेट ऑफिस में एक एक। इसी कड़ी में लुधियाना में ये एक प्राइज़ निकला।